ਹਾਂਜੀ।
ਹਾਂਜੀ, ਨਮਸਕਾਰ ਜੀ। ਫਾਜ਼ਿਲਕਾ ਵਾਸੀ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਮੀਡੀਆ ਭਾਈਚਾਰੇ ਦੇ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਕੋਲ ਗੁਰਦੀਪ ਜੀ ਤੇ ਐਕਸ ਮੈਂਬਰ ਅ, ਚੌਕ ਡਿਪੂ ਲਾਣਾ ਤੋਂ ਸਾਡੇ ਕੋਲ ਆਵਦੀ ਟੀਮ ਦੇ ਨਾਲ ਪਹੁੰਚੇ ਨੇ ਤੇ ਅਸੀਂ ਇਹਨਾਂ ਦਾ ਧਿਆਨ ਦੇ ਸਵਾਗਤ ਵੀ ਕਰਦੇ ਹਾਂ। ਤੇ ਅੱਜ ਇਹਨਾਂ ਨੇ ਸਾਨੂੰ ਮੋਟੀਵੇਸ਼ਨ ਵਜੋਂ ਛੋਟਾ ਜਿਹਾ ਗਿਫਟ ਭੇਟ ਕੀਤਾ ਹੈ ਤੇ ਉਹ ਛੋਟਾ ਜਿਹਾ ਨਹੀਂ ਕਹਿ ਸਕਦੇ, ਬਹੁਤ ਵੱਡਾ ਹੈ ਸਾਡੇ ਵਾਸਤੇ ਤਾਂ। ਮੋਟੀਵੇਸ਼ਨ ਹੀ ਬਹੁਤ ਹੈਗੀ ਇਹਨਾਂ ਦੀ, ਜੋ ਇਹਨਾਂ ਨੇ ਸਾਨੂੰ ਵਾਰ-ਵਾਰ ਫੋਨ ਤੇ ਵੀ ਇਹਨਾਂ ਨੇ ਦਿੱਤੀ ਹੈ। ਤੇ ਅੱਜ ਇਹਨਾਂ ਨੇ ਸਾਨੂੰ ਮੋਟੀਵੇਸ਼ਨ ਦਿੱਤੀ ਹੈ ਤੇ ਅੱਜ ਇਹਨਾਂ ਨੂੰ ਮੋਟੀਵੇਸ਼ਨ ਕਰਨ ਵਾਸਤੇ ਅਸੀਂ ਖਿਡਾਰੀਆਂ ਨੂੰ ਆਵਦੇ ਵੱਲੋਂ ਕਿੱਟ ਸੁਸਾਇਟੀ ਵੱਲੋਂ ਤੇ ਨਾਲ ਟੀ-ਸ਼ਰਟਾਂ ਪ੍ਰੋਵਾਈਡ ਕਰਾਈਆਂ ਨੇ ਤੇ ਇੱਕ ਨਾਲ ਵਿਸ਼ਵਾਸ ਹੋਇਆ ਹੈ, ਜਿੱਥੇ ਵੀ ਇਹਨਾਂ ਨੂੰ ਸਾਡੀ ਲੋੜ ਪਏਗੀ, ਅਸੀਂ ਇਹਨਾਂ ਦੇ ਨਾਲ ਖੜੇ ਚੌਵੀ ਘੰਟੇ। ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਸਾਡਾ ਨੰਬਰ ਹੈ ਤੇ ਸਲੇਮ ਸ਼ਾਹ ਰੋਡ, ਪੂਜਾ ਲੂਥਰਾ ਸਚਦੇਵਾ ਦਾ ਆਫਿਸ ਤੇ ਤਵਨ ਡੈਰੀ ਦੇ ਬਿਲਕੁਲ ਸਾਹਮਣੇ ਨਵਜੀਵਨ ਹਸਪੀਟਲ ਦੇ ਨਾਲ ਸਾਡਾ ਆਫਿਸ ਹੈ। ਜਦੋਂ ਮਰਜ਼ੀ ਇਹ ਆ ਸਕਦੇ ਨੇ। ਹੋਰ ਵੀ ਕਿਸੇ ਤਰ੍ਹਾਂ ਦੀ ਖੇਡਾਂ ਦੀ ਇਹਨਾਂ ਨੂੰ ਲੋੜ ਹੈ ਖਿਡਾਰੀਆਂ ਨੂੰ ਤੇ ਉਹ ਵੀ ਅਸੀਂ ਮੁਹੱਈਆ ਕਰਾਵਾਂਗੇ। ਜਿੱਥੇ ਜਿੱਥੇ, ਚਾਹੇ ਉਹ ਪਿੰਡ ਹੈ, ਚਾਹੇ ਉਹ ਸ਼ਹਿਰ ਹੈ, ਚਾਹੇ ਉਹ ਵਾਰਡ ਹੈ, ਚਾਹੇ ਉਹ ਗਲੀ, ਕਿੱਥੇ ਕਿੱਥੇ ਵੀ ਕਿਸ ਜੋ ਨਸ਼ੇ ਦੀ ਦਲਦਲ ਵਿੱਚੋਂ ਨਿਕਲਣਾ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਆ ਕੇ ਸੰਪਰਕ ਕਰ ਸਕਦੇ ਨੇ। ਤੇ ਜਾਂ ਕਿੱਥੇ ਵੀ ਹੋਰ ਖਿਡਾਰੀ ਨੇ, ਉਹ ਖੇਡਣਾ ਚਾਹੁੰਦੇ ਨੇ ਕੋਈ ਖੇਡਾਂ ਵੀ, ਕੋਈ ਖੇਡਾਂ ਦੇ ਰਿਲੇਟਿਡ ਉਹਨਾਂ ਨੂੰ ਕੋਈ ਸਮਾਨ ਚਾਹੀਦਾ ਹੈ, ਤੇ ਉਹ ਸਾਡੇ ਵੱਲੋਂ ਸੁਸਾਇਟੀ ਵੱਲੋਂ ਪ੍ਰੋਵਾਈਡ ਕਰਾਇਆ ਜਾਏਗਾ। ਧੰਨਵਾਦ।